ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ ਐਸਡੀਐਮ ਸਾਹਿਬ ਨੂੰ ਜੋ ਝੋਨੇ ਦੀ ਖਰੀਦ ਆ, ਉਹ 20 ਤਰੀਕ ਤੋਂ ਸ਼ੁਰੂ ਕਰਨ ਦਾ ਇੱਕ 10 ਦਿਨ ਪਹਿਲਾਂ ਮੈਮੋਰੰਡਮ ਦਿੱਤਾ ਸੀ, ਲੇਕਿਨ ਅੱਜ 19 ਤਰੀਕ ਤੱਕ ਕੋਈ ਵੀ ਪੰਜਾਬ ਸਰਕਾਰ ਨੇ ਐਕਸ਼ਨ ਨਹੀਂ ਕੀਤਾ। ਇਸ ਕਰਕੇ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਭੰਗਾਲੇ ਦਾਣਾ ਮੰਡੀ ਦੇ ਵਿੱਚ ਰੱਖੀ ਸੀ ਕਿ ਅਸੀਂ ਇੱਕ ਸੰਕੇਤਕ ਜਾਮ ਦੇਣਾ, ਲੇਕਿਨ ਇਹ ਜੋ ਮੀਟਿੰਗ ਹੈ ਉਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਅਸੀਂ ਸੰਕੇਤਕ ਜਾਮ ਦਿੱਤਾ ਤੇ ਐਸਡੀਐਮ ਸਾਹਿਬ, ਐਸਐਚਓ ਸਾਹਿਬ ਔਰ ਸਾਡੇ ਡੀਐਸਪੀ ਸਾਹਿਬ ਮੁਕੇਰੀਆਂ ਤੋਂ ਆਏ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ 17 ਮੋਇਸਚਰ ਦਾ ਝੋਨਾ ਉਹ ਤੁਸੀਂ ਮੰਡੀ ਦੇ ਵਿੱਚ ਲੈ ਕੇ ਆਓ, ਅਸੀਂ ਤੁਹਾਡਾ ਉਹ ਝੋਨਾ ਚੁਕਾਵਾਂਗੇ। ਅਸੀਂ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ 17 ਮੋਇਸਚਰ ਦਾ ਝੋਨਾ ਜਿਹੜਾ ਉਹ ਤੁਹਾਡਾ ਮੰਡੀ ਵਿੱਚ ਆਉਣਾ ਚਾਹੀਦਾ। ਜਥੇਬੰਦੀ 17 ਮੋਇਸਚਰ ਦਾ ਝੋਨਾ ਹੋਏਗਾ ਤੇ ਉਹ ਤੁਹਾਡੇ ਨਾਲ ਡਟ ਕੇ ਖੜੇਗੀ। ਅਗਰ 17 ਮੋਇਸਚਰ ਤੋਂ ਉੱਪਰ ਮੋਇਸਚਰ ਹੋਏਗਾ ਤੇ ਜਥੇਬੰਦੀ ਦੀ ਕੋਈ ਜਵਾਬਦਾਰੀ ਨਹੀਂ ਹੋਏਗੀ। ਇਸ ਕਰਕੇ ਆਪਣਾ ਝੋਨਾ ਸੁਕਾ ਕੇ ਲਿਆਓ, ਜਥੇਬੰਦੀ ਤੁਹਾਡੇ ਨਾਲ ਹਮੇਸ਼ਾ ਖੜੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਵੱਢਿਆ ਉਹਦਾ ਮੋਇਸਚਰ ਕੱਢ ਕੇ ਲਿਆਓ ਮੰਡੀ 'ਚ, ਸਾਨੂੰ ਦੱਸੋ ਜਿੱਥੇ ਕੋਈ ਪ੍ਰੋਬਲਮ ਹੈ, ਅਸੀਂ ਨਾਲ ਜਾ ਕੇ ਉਹਨਾਂ ਨੂੰ ਕਹਿ ਕੇ ਤੁਲਾਵਾਂਗੇ। ਝੋਨਾ ਆਪਣਾ ਲਿਆਓ, ਜਿਹਨੇ ਵੱਢਿਆ ਹੋਇਆ ਲਿਆਓ ਟਰਾਲੀ 'ਚ, ਅਸੀਂ ਨਾਲ ਜਾ ਕੇ ਤੁਲਾਉਂਦੇ ਆ। ਦੱਸੋ ਕਿਹਨਾਂ ਨੇ ਵੱਢਿਆ ਜੀ, ਲਿਆਓ। ਕਰੋ ਗੱਲ। ਜੇ ਕਿਸੇ ਨੇ ਵੱਢਿਆ ਝੋਨਾ ਆਪਣਾ ਲੈ ਕੇ ਆਵੋ, ਅਸੀਂ ਨਾਲ ਜਾ ਕੇ ਤੁਲਾਉਂਦੇ ਜੀ ਉਹਨਾਂ ਦੇ ਨਾਲ। ਪਰ ਉਹ ਮੋਇਸਚਰ ਕੱਢ ਕੇ ਲੈਣਾ, ਗਿੱਲਾ ਝੋਨਾ ਤੇ ਕਿਸੇ ਨੇ ਤੁਲਣਾ ਨਹੀਂ।
ਕਿਸਾਨ ਵੀਰੋ,
ਤੁਸੀਂ ਲੈ ਕੇ ਆਓ ਜੀ, ਸਾਡੀ ਜ਼ਿੰਮੇਵਾਰੀ ਆ। ਬਾਰਦਾਨਾ ਸਾਰਾ ਕੁਝ ਹੀ ਆਊਗਾ ਜੀ, ਲੈ ਕੇ ਆਓ, ਸਾਰਾ ਕੁਝ ਹੀ ਆਊਗਾ, ਤੁਸੀਂ ਲੈ ਕੇ ਤਾਂ ਆਵੋ। ਇਹ ਵੱਢਣ ਦਾ ਹੁਣ ਅਸੀਂ ਮੀਂਹ ਥੋੜਾ ਹਟਾ ਦੇਣਾ।
ਕੋਈ ਪ੍ਰਬੰਧ ਨਹੀਂ ਹੈ।
ਚਲੋ ਜੀ।
ਮੰਡੀਆਂ 'ਚ ਕੋਈ ਲੇਬਰ ਦਾ ਪ੍ਰਬੰਧ ਨਹੀਂ ਹੈ।
ਤੁਹਾਨੂੰ ਜਦੋਂ ਅਸੀਂ ਕਹਿ ਰਹੇ ਸਰਕਾਰ ਨੇ ਉਪਰਾਲੇ ਕੀਤੇ ਹੋਏ ਆ ਜੀ, ਸਰਕਾਰ ਨੇ ਟੋਟਲ ਉਪਰਾਲੇ ਕੀਤੇ ਹੋਏ ਆ, ਤੁਸੀਂ ਝੋਨਾ ਤਾਂ ਵੱਢ ਕੇ ਲਿਆਓ।
ਭਾਜੀ, ਸਾਹਿਬ ਹੋਰਾਂ ਨੇ ਕਹਿ ਦਿੱਤਾ, ਜ਼ਿੰਮੇਵਾਰੀ ਇਹਨਾਂ ਦੀ ਹੈ, ਸਭ ਕੁਝ ਆਏਗਾ। ਅੱਜ ਦੀ ਦਿਹਾੜੀ ਜਿਹੜੀ ਹੈ ਉਹ ਅਸੀਂ ਵੈਸੇ ਵੀ ਸੰਕੇਤਕ ਜਾਮ ਦਿੱਤਾ ਸੀਗਾ, ਸਾਹਿਬ ਬਹਾਦਰ ਹੋਰਾਂ ਸਾਨੂੰ ਆਸ਼ਵਾਸਨ ਦਿੱਤਾ ਵੀ, ਸੁਣੋ ਨਾ ਮੇਰੀ ਗੱਲ, ਅੱਜ ਤੋਂ ਬਾਅਦ ਜਿਹਦਾ ਵੀ ਝੋਨਾ 17 ਮੋਇਸਚਰ ਤੇ ਹੈਗਾ, ਮੰਡੀ 'ਚ ਲੈ ਕੇ ਆਓਗੇ ਤੇ ਉਹ ਤੁਹਾਡਾ ਝੋਨਾ ਗਿੱਲੇ ਝੋਨੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ।
ਗਿੱਲੇ ਝੋਨੇ ਦੀ ਕੋਈ ਜ਼ਿੰਮੇਵਾਰੀ ਨਹੀਂ।
ਲਿਆਓ।
17 ਮੋਇਸਚਰ ਤੇ ਤੁਹਾਡਾ ਝੋਨਾ ਹੋਏਗਾ, ਪ੍ਰਸ਼ਾਸਨ ਸਾਡੇ ਨਾਲ ਖੜਾ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ, ਤੁਹਾਡਾ ਸੁੱਕਾ ਝੋਨਾ ਆਏਗਾ, ਭਰਿਆ ਜਾਏਗਾ। ਅਸੀਂ ਲੋਕਾਂ ਨੂੰ ਨਾ ਤੰਗ ਕਰੀਏ ਤੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਬਾਕੀ ਜੇ ਨਹੀਂ ਵਿਕੇਗਾ ਨਾ, ਤੇ ਅਸੀਂ ਅੱਗੇ ਧਰਨਾ ਪੱਕਾ ਦੇਵਾਂਗੇ। ਇਹ ਸੰਕੇਤਕ ਜਾਮ ਹੈ, ਬਿਲਕੁਲ। ਪੱਕਾ ਧਰਨਾ ਲਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਬਿਲਕੁਲ। ਬੋਲੇ ਸੋ ਨਿਹਾਲ।
ਕਿਸਾਨ ਇੱਕ ਏਦਾਂ ਦੀ ਕੌਮ ਹੈ ਜਿਹਨੂੰ ਹਮੇਸ਼ਾ ਵਿਹਲਾ ਹੀ ਸਮਝਿਆ ਗਿਆ ਅੱਜ ਤੱਕ।